ਪਟਿਆਲਾ ਦੇ ਮਸ਼ਹੂਰ ਹਸਪੀਟਲ ਵਿੱਚ ਹੋਈ ਡਾਕਟਰ ਦੀ ਅਣਗਹਿਲੀ ਕਾਰਨ ਬੱਚੇ ਦੀ ਮੌਤ ਪਟਿਆਲਾ ਸ਼ਹਿਰ ਤੋਂ ਇੱਕ ਪ੍ਰਾਈਵੇਟ ਹਸਪਤਾਲ ਦਾ ਮਾਮਲਾ ਸਾਹਮਣੇ ਆਇਆ ਜਿਸ ਵਿੱਚ ਡੇਢ ਸਾਲਾ ਮਾਸੂਮ ਬੱਚੀ ਦੇ ਪਰਿਵਾਰ ਵੱਲੋਂ ਹਸਪਤਾਲ ਦੇ ਡਾਕਟਰਾਂ ਉੱਪਰ ਲਾਪਰਵਾਹੀ ਦੇ ਇਲਜ਼ਾਮ ਲਾਉਂਦੇ ਹੋਏ ਪਰਿਵਾਰ ਨੇ ਕਿਹਾ ਕਿ ਉਹਨਾਂ ਦੇ ਮਾਸੂਮ ਬੱਚੇ ਦੀ ਮੌਤ ਦੀ ਜ਼ਿੰਮੇਵਾਰੀ ਹਸਪਤਾਲ ਦੇ ਡਾਕਟਰ ਹਨ ਪਟਿਆਲਾ ਹਸਪਤਾਲ ਕੰਪਲੀਟ ਕੀਤੀ ਅਸੀਂ ਸਾਨੂੰ ਕੰਟੋਰਮ ਤੋਂ ਫੋਨ ਆਇਆ ਮਮਾ ਨੇ ਕਹਿੰਦੇ ਨੰਬਰ ਦਵਾਇਓ ਪਰ ਕੋਈ ਨੰਬਰ ਤੁਹਾਨੂੰ ਪੁੱਛਾਇਆ ਕਿ ਜਾਣਾ ਜੀ ਤੁਹਾਨੂੰ ਕੋਈ ਨੰਬਰ ਤੋਂ ਫੋਨ ਇੱਕ ਮਿੰਟ ਭਾਜੀ ਇੱਕ ਬੰਦਾ ਸਵਾਰ ਚੁੱਕਾ ਇੱਕ ਮਿੰਟ ਫੋਨ ਲਈਆ ਮੇਰੇ ਘਰ ਤੋਂ ਸਵਾਰ ਚੁੱਕੂਗਾ ਇੱਕ ਮਿੰਟ ਕੇ ਬਾਅਦ ਕਰ ਦੇ ਇੱਕ ਬੰਦਾ ਗੱਲ ਕਰੇ ਭਾਜੀ ਮੇਰੀ ਗੱਲ ਸੁਣੋ ਸਾਨੂੰ ਕੋਲ ਕੰਟਰੋਲ ਕੰਪਨੀਟ ਆਈ ਹੈ ਸਾਡੀ ਲੇਟਿੰਗ ਹੋਈ ਕੰਟਰੋਲ ਰੂਮ ਤੋਂ ਫੋਨ ਆ ਜਾਂਦਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਆਹ ਦੇਖੋ ਇਹ ਪਵਨ ਕੁਮਾਰ ਨੇ ਜੀ ਪਵਨ ਕੁਮਾਰ ਨੇ ਜੀ ਬੰਦਾ ਵੰਦਾ ਬੈਠਾ ਲੈ ਕੇ तो तो करण तो सिंह जी कर

ਕਾਰਨ ਕੀ ਦੱਸਿਆ ਨਾ ਕਿ ਕਿਆ ਵੇਟ ਕਾਰਨ ਦੱਸਣੀ ਨਹੀਂ ਕਾਰਨ ਇਹ ਹੋਇਆ ਜੀ ਇਹਨਾਂ ਨੇ ਕਾਰਨ ਸਰ ਇਹ ਹੋਇਆ ਮੈਂ ਦੱਸਾਂ ਜੀ ਕਾਰਨ ਹੋਇਆ ਮਨੂੰ ਲੜਕੇ ਲੜਕੀ ਦੇ ਬੇਟੇ ਪਿਓ ਨੇ ਗੱਲ ਕੀਤੀ ਹੈ ਮੈਨੂੰ ਕਹਿੰਦਾ ਜੀਜਾ ਜੀ ਉਹ ਸਾਹਮਣੇ ਉਹਦਾ ਪੀਆ ਖੜਾ ਰਾਣੀ ਦਾ ਮੈਨੂੰ ਕਹਿੰਦਾ ਗਾਣਾ ਕਰ ਰਹਾ ਮੈਂ ਕਹਾ ਵੀਰੇ ਤੈਨੂੰ ਗਾਣਾ ਕੱਢਿਆ ਮੈਂ ਡਾਕਟਰ ਸਾਹਿਬ ਨੂੰ ਗਾਣਾ ਕੱਢਿਆ ਮੈਂ ਬੰਦਾ ਦੇਖ ਕੇ ਗਾਣਾ ਕੱਢਦਾ ਮੈਨੂੰ ਕਹਿੰਦਾ ਤੂੰ ਬਾਹਰ ਆ ਮੈਂ ਕਹਾ ਚੱਲ ਬਾਹਰ ਕਿੱਥੇ ਲੈਣੇ ਲਾ ਕੇ ਚੱਲ ਮਨੂੰ ਤੂੰ ਹਰਮੇਸ਼ੀ ਨਾਮ ਹੈ ਮੇਰਾ ਮੈਂ ਕਹਾ ਤੂੰ ਸਰਦਾਰ ਭਾਰੋ ਕੇ ਐ ਹੋਜੀ ਗੱਲਾਂ ਕਰ ਰਹਾ ਯਾਰ ਕੰਦਨ ਬਾਹਰ ਕੱਢੋ ਫਿਰਦੋ ਲਗਾ ਮੈਂ ਨਹੀਂ ਜਾਵਾਂਗਾ ਮੈਂ ਪਹਿਲਾਂ ਡਾਕਟਰ ਨਾਲ ਗੱਲ ਹੋਈ ਹੈ ਡਾਕਟਰ ਸਾਹਿਬ ਕਹਿੰਦੇ ਤਲ ਅੰਦਰ ਜਾ ਕੇ ਬੋਲਿਆ ਮੈਂ ਡਾਕਟਰ ਸਾਹਿਬ ਕਹਿੰਦੇ ਮੈਨੂੰ ਬਾਹਰ ਕੱਢਦਾ ਇਹਨਾਂ ਨੇ ਚਲੋ ਮੈਂ ਵੱਡਿਆਂ ਦੇ ਕਹਣੇ ਤੇ ਆ ਮਾਤਾ ਦੇ ਕਹਣੇ ਤੇ ਮੈਂ ਬਾਹਰ ਆ ਗਿਆ ਸ਼ਾਬਦੂ ਬਾਹਰ ਕੱਢ ਮੈਂ ਬਾਹਰ ਆ ਗਿਆ ਜੀ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਡਾਕਟਰ ਸਾਹਿਬ ਆ ਗੱਲ ਹੋਈ ਡਾਕਟਰ ਬਾਹਰ ਆਇਆ ਗਲਤੀ ਮੰਨੇ ਅੰਦਰ ਅਮਰਤ ਗਲਤੀ ਹੋਈ ਹੈ ਮੈਂ ਡਾਕਟਰ ਸਾਹਿਬ ਦੀ ਬਾਹ ਫੜੀ ਮੈਂ ਡਾਕਟਰ ਸਾਹਿਬ ਬੋਲੋ ਹੁਣ ਜੇ ਸੱਚੇ ਹੋ ਸਾਹਮਣੇ ਖੜ ਕੇ ਗੱਲ ਕਰੋ ਅੱਗੇ ਆਓ ਵੀਰੇ ਨਹੀਂ ਆਇਆ ਜਾ ਕੋੜਿਆ ਕਢ ਗਿਆ ਮੂਲ ਕੋਲ ਕੋ ਅਗ ਨਿਕਲ ਗਿਆ ਕੁੰਡੀ ਮਾਰਦੇ ਉਸ ਬੁਲਾਇਆ ਮੈਂ ਬੇ ਬੇ ਪੁਲਿਸ ਵਾਲੇ ਮੈਂ ਕਹਿੰਦੀ ਜੀ ਇਹ ਬਿਨਾ ਬੁਲਾਇਆ ਮੇਰੀ ਬੇਟੀ ਜਦੋਂ ਟੀ ਬੇਟੀ ਜਦੋਂ ਟੀਲੀ ਹੋਈ ਇੱਕ ਮਿੰਟ ਜੀ ਮੈਂ ਘਰ ਸੀ ਬੇਟੀ ਜਦੋਂ ਟੀਲੀ ਹੋਈ ਹੈ ਬੇਟੀ ਨੇ ਗੱਲ ਕੀਤੀ ਇੱਥੇ ਮਾਂ ਨੇ ਬੱਚੇ ਨੂੰ ਠੰਡ ਲੱਗ ਰਹੀ ਹੈ ਉਹ ਡਾਕਟਰ ਕੀ ਜਵਾਬ ਦੇ ਰਿਹਾ ਹੈ ਨਹੀਂ ਨਹੀਂ ਮੈਂ ਦੱਸਦਾ ਨਾਉਂ ਜਾਂਦਾ ਡਾਕਟਰ ਕਹਿੰਦਾ ਕੁੜੀ ਸਾਹਨੇ ਤੈਨੂੰ ਠੰਡ ਲੱਗ ਰਹੀ ਹੋਣੀ ਇਹ ਠਰਕਾ ਪੁਰਦਾ ਫੰਦੋ ਰਿਹਾ ਹੈ ਹੈ ਚਲੋ ਕੁੜੀ ਸਾਹਨੇ ਤੈਨੂੰ ਠੰਡ ਲੱਗ ਰਹੀ ਹੈ कर जो दवाई देख दवाई दुद्ध पिला दी नहीं पीने दुद्ध ने डाटर मैं बाद चल टीका दुनिया लाता है इन्होंने दस दिन टीका गुप्त लगाया आने कहने मेरी गलती हुई है ਕੁਛ ਨਹੀਂ ਦੱਸਦੇ ਕੁਛ ਨਹੀਂ ਦੱਸਦੇ ਤੇ ਉਹ ਆਪ ਕਹਿ ਠੀਕ ਹੈ ਨਾ ਆਪ ਗਲਤ ਲਾਇਆ ਮੇਰਾ ਹਰਵਿੰਦਰ ਸਿੰਘ ਹੈ ਜੀ ਮੈਂ ਮਾਮਾ ਜੀ ਉਹਨਾਂ ਦੇ ਅੱਛਾ ਕੁਛ ਮਲਾਜ਼ਮਾਂ ਨੂੰ ਬੈਸਟ ਕਰ ਰਹੀ ਸੀ ਕਿ ਤਾਂ ਇਹਨਾਂ ਨੂੰ ਅਸੀਂ ਬੁਲਾਇਆ ਨਹੀਂ ਹੈਗਾ ਬਿਨਾ ਬੁਲਾਏ ਆਏ ਨੇ ਤੇ ਇੱਕ ਹੀ ਮਲਾਜ਼ਮ ਆਇਆ ਸੀਗਾ ਸਿਰਫ ਪਪਰਮਰ ਕੁਮਾਰ ਜੀ ਬਿਨਾ ਕੰਪਲੀਟ ਕੀਤੇ ਆਏ ਨੇ ਉੱਥੋਂ ਕਹਿ ਰਹੇ ਨੇ ਅਸੀਂ ਬੱਚਾ ਲੈ ਕੇ ਜਾਣ ਲੱਗਿਆ ਪੋਸਟ ਮਾਰਟਮ ਲਈ ਜਦ ਕੀ ਅਸੀਂ ਇਹਨਾਂ ਨੂੰ ਕਿਹਾ ਨਹੀਂ ਜਦ ਕੰਪਲੀਟ ਨਹੀਂ ਕੀਤੀ ਇਹ ਪੋਸਟਮਾਰਟਮ ਲਈ ਬੱਚਾ ਕਿਵੇਂ ਲੈ ਕੇ ਜਾ ਸਕਦੇ ਨੇ ਕੰਪਲੇਂਟ ਤੁਸੀਂ ਕਰਨੀ ਸੀ ਕਿ ਨਹੀਂ ਕੰਪਲੇਂਟ ਕਰਨੀ ਜਦੋਂ ਕਰਾਂਗੇ ਫਿਰ ਲੈ ਕੇ ਜਾਣਗੇ ਨੇ ਇਹਨਾਂ ਨੂੰ ਕਿਸ ਨੇ ਕਹਿਤਾ ਕਿ ਆਪਾਂ ਵੀ ਅਸੀਂ ਪੋਸਟਮਾਰਟਮ ਕਰਵਾਣਾ ਹੈਗੇ ਜੀ ਹਾਂਜੀ ਸਾਰੀ ਗਲਤੀ ਹਸਪੀਟਲ ਵੱਲੋਂ ਜੀ ਹਾਂਜੀ ਪੁਲਿਸ ਤਾਂ ਪੁਲਿਸ ਦੇ ਸਾਹਮਣੇ ਬੰਦਾ ਖੜਾ ਜੀ ਅੰਬਰ ਸਾਹਮਣੇ ਬੰਦਾ ਖੜਾ ਉਹ ਕੰਪਰਮਾਈਜ਼ ਕਰਨ ਲਈ ਸਾਡੀ ਆਇਆ ਸੀਗਾ ਕਾਂਗਰਸ ਦਾ ਬੰਦਾ ਸੀਗਾ ਬੀਜੇਪੀ ਦਾ ਬੀਜੇਪੀ ਦਾ ਬੰਦਾ ਸੀਗਾ ਕੰਪਰਮਾਈਜ਼ ਕਰਨ ਲਈ ਸਾਡੀ ਆਇਆ ਸੀਗਾ ਮੈਂ ਅੰਦਰ ਵੀਡੀਓ ਬਣਾਉਣ ਲੱਗਾ ਮੈਨੂੰ ਕਹਿੰਦਾ ਹਾਂਜੀ ਹਾਂਜੀ ਪੁਲਿਸ ਕੀ ਕਹਿ ਰਹੀ ਹੈ ਪੁਲਿਸ ਕੀ ਪੁਲਿਸ ਪੁਲਿਸ ਤੁਹਾਡੇ ਸਾਹਮਣੇ ਖੜੀ ਹੈ ਜੀ ਪੁਲਿਸ ਕਹਿ ਰਹੀ ਅਸੀਂ ਬੱਚਾ ਲੈ ਕੇ ਜਾਣਾ ਜਦ ਕਿ ਅਸੀਂ ਅਜੇ ਹਾਂਜੀ ਅਸੀਂ ਕਹਿ ਸੀ ਅਸੀਂ ਉੱਥੇ ਆ ਕੇ ਕੰਪਲੀਟ ਕਰਾਵਾਂਗੇ ਜੀ ਉਸ ਤੋਂ ਬਾਅਦ ਅਸੀਂ ਬੱਚਾ ਲੈ ਕੇ ਜਾਣ ਦੇਵਾਂਗੇ ਜੀ ਅਜੇ ਅਸੀਂ ਕੰਪਲੀਟ ਨਹੀਂ ਕਰਵਾਈ ਜੀ ਪਹਿਲੀ ਬਣਾ ਲੈ ਪੁੱਪਾ ਨੇ ਡਾਕਟਰ ਡਾਕਟਰ ਪਹਿਲੇ ਤਾਂ ਇੱਥੇ ਹੀ ਸੀਗੇ ਜੀ ਸ਼ੇਵਰਾਜ ਜੀ ਨਾਮ ਜੀ ਉਹਨਾਂ ਦਾ ਪਹਿਲੇ ਇੱਥੇ ਹੀ ਸੀਗੇ ਉਹਨਾਂ ਤੋਂ ਮੈਂ ਜਵਾਬ ਮੰਗਿਆ ਵੀ ਦੱਸੋ ਬੱਚੇ ਨੂੰ ਹੋਇਆ ਕੀ ਸੀਗਾ ਉਹ ਕਹਿੰਦੇ ਸਾਡੇ ਕੋਲ ਗਲਤੀ ਹੋਈ ਆ ਖੁਦ ਮੰਨੇ ਨੇ ਸਾਰੇ ਮੰਨੇ ਨੇ ਮੇਰੇ ਕੋਲ ਵੀਡੀਓ ਪਈ ਆ ਦੋ ਤਿੰਨ ਡਾਕਟਰਾਂ ਦੀ ਵੀਡੀਓ ਪਈ ਹੈ ਜਦਕਿ ਰਾਤ ਕੋਈ ਡਾਕਟਰ ਨਹੀਂ ਸੀਗਾ ਡਾਕਟਰ ਮਨਮੋਨ ਸਿੰਘ ਜੀ ਕਹਿ ਰਹੇ ਸੀਗੇ ਜਦਕਿ ਉਹ ਵੀ ਕੰਪਾਊਟਰ ਹੈ ਜਦ 24 ਘੰਟੇ ਦਾ ਹਸਪਤਾਲ ਹੈਗਾ ਤਾਂ ਉਹਦੇ ਵਿੱਚ ਡਾਕਟਰ ਨਾ ਹੋਵੇ ਜੇ ਤੁਹਾਡੇ ਕੋਲ ਨਹੀਂ ਫੈਸਿਲਿਟੀ ਹੈਗੀ ਤੁਸੀਂ ਦੂਸਰੇ ਪਾਸੇ ਭੇਜ ਦੋ ਤੇ ਕਿਨ ਇਨਾਂ ਨੇ ਸਾਨੂੰ ਕਿੱਥੇ ਵੀ ਨਹੀਂ ਭੇਜਿਆ ਰਾਤ ਨੂੰ ਬੱਚਾ ਮਰਿਆ ਤੇ ਹੁਣ ਤੱਕ ਤੁਹਾਡੇ ਸਾਹਮਣੇ ਹੀ ਸਭ ਕੁਝ ਹੋ ਰਿਹਾ ਹੁਣ ਬਾਹਰ ਇੱਕ 1:30 ਵਜੇ ਤੱਕ ਮੰਗ ਕਾਰਵਾਈ ਹੋਣੀ ਚਾਹੀਦੀ ਜੀ ਇਨਾਂ ਦੇ ਡਾਕਟਰ ਹਸਪੀਟਲ ਦੇ ਕਾਰਵਾਈ ਹੋਣੀ ਚਾਹੀਦੀ। ਪੁਲਿਸ ਕਹਿੰਦੀ ਹੈ ਕਿ ਪੋਸਟਮਾਰਟਮ ਕਰਵਾਉਣਾ ਪਏਗਾ ਤੇ ਕਾਰਵਾਈ ਹੋਏਗੀ ਵੀ ਕਰਦੇ ਅਗਰ ਪੋਸਟਮਾਰਟਮ ਉਹ ਕੋਈ ਗੱਲ ਨਹੀਂ ਜੇ ਅਸੀਂ ਕਰਵਾ ਦਿੰਦੇ ਕੰਪਲੀਟ ਕਰਵਾਉਣਾ ਚਾਹੀਦਾ। ਕਰਵਾਣੀ ਹੈ ਜੀ ਮਾੜਾ ਟੌਪ। ਜੀ ਇਹਦਾ ਪਹਿਲੇ ਨਾਮ ਤੇ ਤਲੇ ਬਣਾ ਲੈ। ਮੈਂ ਐਸ.ਪੀ. ਪਵਨ ਕੁਮਾਰ ਚੌਂਕੀ ਮਾੜਾ ਟੌਪ ਪਟਵਾਲਾ ਲੱਗਿਆ। ਅੱਜ ਸਾਨੂੰ ਖ਼ਬਰ ਮਿਲੀ ਹੈ ਵੀ ਇੱਥੇ ਵਰਦੋਵਾਨ ਹਸਪਤਾਲ ਦੇ ਵਿੱਚ ਇੱਕ ਬੱਚੇ ਦੀ ਮੌਤ ਹੋ ਗਈ ਹੈ। ਮੁੰਛੀ ਦਾ ਮੈਨੂੰ ਫੋਨ ਆਇਆ ਤੇ ਮੈਂ ਇੱਥੇ ਤੁਰੰਤ ਆਇਆ। ਤਾਂ ਇਥੇ ਲੋਕਾਂ ਦਾ ਬਹੁਤ ਇਕੱਠ ਸੀ ਜਿਨ੍ਹਾਂ ਦਾ ਬੱਚਾ ਮਰਿਆ ਉਹਨਾਂ ਦੇ ਪਰਿਵਾਰ ਦੇ ਸਾਰੇ ਮੈਂਬਰ ਖੜੇ ਸੀ ਮੈਂ ਉਹਨਾਂ ਨੂੰ ਦੱਸਿਆ ਵੀ ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਕਾਰਵਾਈ ਕਰ ਦੰਨੇ ਆ ਸਾਨੂੰ ਬੱਚੇ ਦਾ ਪੋਸਟਮਾਰਟਮ ਕਰਾਉਣਾ ਪੈਣਾ ਹੈ ਉਹਦੇ ਲਈ ਸਾਨੂੰ ਬੋਡੀ ਨੂੰ ਰਜਿੰਦਰਾ ਲੈ ਕੇ ਜਾਣਾ ਪੈਣਾ ਜਿੱਥੇ ਪੋਸਟਮਾਰਟਮ ਹੋ ਸਕਦਾ ਹੈ ਪਰ ਇਹ ਕਹਿੰਦੇ ਵੀ ਅਸੀਂ ਪੋਸਟਮਾਰਟਮ ਨਹੀਂ ਕਰਾਉਣਾ ਬੱਚੇ ਦਾ ਪਹਿਲਾਂ ਅਸੀਂ ਡਾਕਟਰ ਨਾਲ ਗੱਲਬਾਤ ਕਰਨੀ ਹੈ ਤੇ ਸਾਨੂੰ ਮਤਲਬ ਬੱਚਾ ਮਰਿਆ ਸਾਨੂੰ ਦੁੱਖ ਸਾਨੂੰ ਵੀ ਆ ਬੱਚੇ ਦਾ ਮਰਨ ਦਾ ਤੇ ਇਹ ਕਹਿੰਦੇ ਵੀ ਨਹੀਂ ਅਸੀਂ ਤੁਹਾਨੂੰ ਬੁਲਾਇਆ ਹੀ ਨਹੀਂ ਹੈ ਤੁਸੀਂ ਆਪਣੇ ਆਪ ਕਿਵੇਂ ਆ ਗਏ ਔਰੇ ਤੁਸੀਂ ਕਿਵੇਂ ਆਏ ਹੋ ਔਰੇ ਜਦੋਂ ਹੁਣ ਕਿ ਸ਼ਹਿਰ ਚ ਕਿਤੇ ਵੀ ਕੋਈ ਰੋਲਾ ਪੈ ਜਾਂਦਾ ਕਿਤੇ ਇਕੱਠ ਹੋ ਗਿਆ ਤਾਂ ਸਾਨੂੰ ਤਾਂ ਇਤਲਾ ਮਿਲੇ ਜਾਂਦੀ ਹੈ ਕੋਈ ਨਾ ਕੋਈ ਫੋਨ ਕਰ ਦਿੰਦਾ ਕੰਟਰੋਲ ਰੂਮ ਤੇ ਸਾਨੂੰ ਆਣਾ ਪੈਂਦਾ ਉਹਨਾਂ ਨੂੰ ਇਹ ਸ਼ੱਕ ਹੈ ਕਿ ਤੁਹਾਨੂੰ ਡਾਕਟਰ ਨੇ ਬੁਲਾਇਆ ਤੇ ਤੁਸੀਂ ਇੱਕ ਗੱਲ ਘੁਮਾ ਰਹੇ ਹੋ ਸਮਝੌਤਾ ਕਰੋ ਦੇਖੋ ਅਸੀਂ ਕੋਈ ਸਮਝੌਤਾ ਕਰਾਨੀ ਆਏ ਅਸੀਂ ਤਾਂ ਮੈਂ ਇਹਨਾਂ ਨੂੰ ਕਿਹਾ ਜਿਵੇਂ ਤੁਸੀਂ ਸਾਨੂੰ ਬਿਆਨ ਲਿਖਾਉਂਗੇ ਅਸੀਂ ਉਹਦੇ ਮੁਤਾਬਕ ਕਾਰਵਾਈ ਕਰ ਦਾਂਗੇ ਔਰ ਡਾਕਟਰ ਦੇ ਖਿਲਾਫ ਲਿਖਾਉਗੇ ਅਸੀਂ ਡਾਕਟਰ ਦੇ ਖਿਲਾਫ ਬਿਆਨ ਲਿਖਾਂਗੇ ਤੁਹਾਡਾ ਪਰ ਇੱਕ ਕੰਟਰੋਲ ਰੂਮ ਤੋਂ ਫੋਨ ਆਇਆ ਕਿਨੇ ਕੀਤਾ ਫੋਨ ਜੀ ਕਿੰਨੇ ਤੋਂ ਜਾਂ ਮੁੰਸ਼ੀ ਦਾ ਫੋਨ ਸਾਨੂੰ ਮੁੰਸ਼ੀ ਦਾ ਫੋਨ ਆਇਆ ਮੈਨੂੰ ਵੀ ਉੱਥੇ ਵਰਧਮਾਨ ਹਸਪਤਾਲ 'ਚ ਇੱਕ ਬੱਚੇ ਦੀ ਮੌਤ ਹੋ ਗਈ ਹੈ ਕਿ ਉੱਥੇ ਪਹੁੰਚੋ ਮੈਂ ਆ ਗਿਆ ਮੈਂ ਆ ਕੇ ਇਹਨਾਂ ਨੂੰ ਕਿਹਾ ਮਹ ਜੂ ਤੁਸੀਂ ਕਾਰਵਾਈ ਕਰਾਉਣਾ ਚਾਹੁੰਦੇ ਆ ਦੱਸੋ ਉਹਦੇ ਲਈ ਉਹਦੇ ਲਈ ਸਾਨੂੰ ਬੱਚੇ ਦਾ ਪੋਸਟਮਾਰਟਮ ਕਰਾਉਣਾ ਪੈਣਾ ਉਹ ਡਾਕਟਰ ਹਸਪਤਾਲ ਦੇ ਕਿੱਥੇ ਹੈਗੇ ਉਹ ਡਾਕਟਰ ਸਾਹਿਬ ਹਾਲੇ ਮੈਨੂੰ ਮਿਲੇ ਨਹੀਂ ਜਿਨ੍ਹਾਂ ਨੇ ਟ੍ਰੀਟਮੈਂਟ ਕੀਤਾ ਸੀ ਉਹ ਉੱਪਰ ਕਹਿੰਦੇ ਕੋਈ ਬੱਚੇ ਬਿਮਾਰ ਆਨੇ ਆ ਉਹਨਾਂ ਤੋਂ ਉਹਨਾਂ ਨਾਲ ਵੀ ਤੁਹਾਡੀ ਗੱਲ ਗੱਲਬਾਤ ਕਰਾ ਲੰਨੇ ਆ ਡਾਕਟਰ ਸ਼ਿਫਟ ਮਾਰ ਤਿੰਦਲੇ ਮੈਂ ਚੈਨਲ ਡਾਕਟਰ ਅੱਛਾ ਸਰ ਵੀ ਤੁਹਾਡੇ ਹਸਪਤਾਲ ਦੇ નીચે ਰਾਜ ਨਿਰਦੇਸ਼ਕ ਰੈਜ਼ੀਡੈਂਟ ਆ ਉਹਦਾ ਬੱਚਾ ਉਹਦੀ ਜਿਵੇਂ ਮੌਤ ਹੋ ਜਾਂਦੀ ਹੈ ਉਹਦੇ ਪਰਿਵਾਰਾਂ ਨੇ ਕਹਿੰਦੇ ਗਲਤ ਟ੍ਰੀਟਮੈਂਟ ਕਰਨ ਦੀ ਮੌਤ ਦੇ ਠੀਕ ਆ ਦੇਖੋ ਗਲਤ ਟ੍ਰੀਟਮੈਂਟে ਕੁਝ ਨਹੀਂ ਹੋਇਆ ਬੱਚਾ ਜਦੋਂ ਘਰੇ ਸੀਗਾ ਉਹਨੂੰ ਬੁਖਾਰ ਦੇ ਕਾਰਨ ਅ ਦੌਰੇ ਪਏ ਅਸੀਂ ਦੌਰਿਆਂ ਦੇ ਵਿੱਚ ਉਹ ਸਾਡੇ ਕੋਲ ਬੱਚਾ ਆਇਆ ਸੀਗਾ ਤੇ ਉਸ ਨੂੰ ਦੌਰੇ ਦੇ ਰੋਕਣ ਲਈ ਉਹਨੂੰ ਜੋ ਦਵਾਈ ਹੈ ਉਹ ਦਿੱਤੀ ਗਈ। ਜੋ ਬੱਚੇ ਨੂੰ ਬੁਖਾਰ ਸੀਗਾ ਉਹਦੇ ਵਾਸਤੇ ਜੋ ਤਾਂ ਟ੍ਰੀਟਮੈਂਟ ਬੰਦਾ ਸੀ ਉਹ ਉਹਨੂੰ ਦਿੱਤਾ ਗਿਆ। ਇੱਕ ਵਾਰੀ ਉਹਦੇ ਦੌਰੇ ਕੰਟਰੋਲ ਚ ਗਏ ਲੇਕਿਨ ਦੌਰੇ ਚੱਲਦੇ ਰਹੇ ਤੇ ਉਸ ਤੋਂ ਬਾਅਦ ਬੱਚੇ ਨੂੰ ਐਨੇ ਜ਼ਿਆਦਾ ਕੰਟਰੋਲ ਹੋਏ ਕਿ ਉਹਨੂੰ ਸਾਨੂੰ ਵੈਂਟੀਲੇਟਰ ਤੇ ਪਾਣਾ ਪਿਆ ਤੇ ਉਸ ਤੋਂ ਬਾਅਦ ਉਹਦੇ ਦੌਰੇ ਹਲੇ ਵੀ ਨਹੀਂ ਸੀ ਕੰਟਰੋਲ ਹੈ ਜਿਹਦੇ ਕਾਰਨ ਇਹ ਸਟੇਟਸ ਐਪੀਲੈਪਟਿਕਸ ਜਿਹੜੀ ਅਸੀਂ ਕਹਿੰਦੇ ਹਾਂ ਜਿਹਦੇ ਜੋ ਲਗਾਤਾਰ ਦੌਰੇ ਪੈਣੇ ਹੁੰਦੇ ਆ ਉਹਦੇ ਵਿੱਚੋਂ ਬੱਚਾ ਚਲਾ ਗਿਆ ਤੇ ਉਸ ਦੇ ਦੌਰਾਨ ਇਹਦਾ ਇਹ ਪਤੂ ਜਿਹੜਾ ਟ੍ਰੀਟਮੈਂਟ ਹੈ ਕਰਦੇ ਤਾਂ ਪਤਾ ਨਹੀਂ ਹੈ ਜਦ ਇੱਕ ਇੰਜੈਕਸ਼ਨ ਤੋਂ ਪਹਿਲਾਂ ਅਪਾ ਸੀਸੀ ਦੇ ਦਬਾਅ ਦੇ ਤੇ ਨਹੀਂ ਤੇ ਕੋ ਹੁਣ ਜਦੋਂ ਪਤਾ ਆਇਆ ਦੌਰੇ ਤੇ ਦਵਾਈ ਦਿੱਤੀ ਹੈਗੀ ਹੈ ਠੀਕ ਉਹਨੂੰ ਜਿਹੜੀ ਦਿਮਾਗ ਦੇ ਵਿੱਚ ਸਵੇਲਿੰਗ ਹੋ ਗਈ ਜਾਂ ਦਵਾ ਦੇ ਵਿੱਚ ਜਿਹੜੇ ਦੌਰੇ ਸ਼ੁਰੂ ਹੋ ਗਏ ਉਹਨੂੰ ਆਪਾਂ ਉਹਦਾ ਟ੍ਰੀਟਮੈਂਟ ਦਵਾਂਗੇ ਹੁਣ ਉਹ ਉਹ ਜੋ ਟ੍ਰੀਟਮੈਂਟ ਦੌਰੇ ਨਹੀਂ ਰੁਕ ਰਹੇ ਹੈਗੇ ਆਪਾਂ ਕਾਂਗੇ ਕਿ ਉਹ ਉਹਦੇ ਕਰਕੇ ਦੁਾਰੇ ਚਲੀ ਜਾਂਦੇ ਉਹ ਤਾਂ ਜੋ ਵੀ ਕੁਝ ਕਹਿ ਸਕਦੇ ਆਪਾਂ ਪਰ ਜੋ ਤਾਂ ਬੰਦਾ ਕੋਈ ਕੰਪਾਰਡਰ ਨੇ ਪਹਿਲਾਂ ਇਲਾਜ ਕੀਤਾ ਕੋਈ ਮੱਦ ਨਹੀਂ ਦੱਸਦਾ ਕੰਪਾਰਡਰ ਹੋਣਗੇ ਰਾਤ ਨੂੰ ਜੋ ਡਿਊਟੀ ਪੇਜੈਂਟ ਹੋਣਗੇ ਕੋਈ ਸੀਨੀਅਰ ਡਾਕਟਰ ਨਹੀਂ ਸੀ ਉਹਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੇ ਟ੍ਰੀਟਮੈਂਟ ਜਾਂ ਜਦ ਅਸੀਂ ਗੱਲ ਕੀਤੀ ਉਹ ਮੰਨੇ ਕਿ ਸਾੜੀਆਂ ਲਗਿਆ ਜੀ ਉਹ ਵੀ ਜੋ ਵੀ ਦੇ ਰਿਆ ਸੀ ਅੰਗੇਲੀ ਦੀ ਕੋਈ ਗਲਤੀ ਨਹੀਂ ਹੈ ਜੀ ਜੋ ਬੰਦਾ ਟ੍ਰੀਟਮੈਂਟ ਤਾਂ ਜਦ ਆਪਾਂ ਉਹਨੂੰ ਦੇਣੇ ਆ ਉਹਨਾਂ ਨੇ ਆਪਦੀ ਲਿਖਤੀ ਤੌਰ ਤੇ ਉਹਨੂੰ ਸਾਰਾ ਕੁਝ ਦਿੱਤਾ ਗਿਆ ਹੈ ਲਿਖਤੀ ਤੌਰ ਤੇ ਜਦੋਂ बच्चा ਵੈਂਟੀਲੇਟਰ ਤੇ ਸਟਿੱਕ हो गया उन्होंने ਨੂੰ गया उन्होंने रिटर्न कंसेंट ਰਿਟਰਨ ਕਨਸੈਂਟ ਆਪਾਂ ਨੂੰ ਦਿੱਤਾ ਹੈਗਾ ਜਦੋਂ ਆਪਾਂ ਸਾਰੀਆਂ ਗੱਲਾਂ ਉਹਨਾਂ ਨੂੰ ਦੱਸ ਕੇ ਹਾਂਜੀ ਐਮਓ ਨੇ ਡਾਕਟਰ ਡਾਕਟਰ ਠੀਕ ਹੈ ਉਹ ਕਹਿੰਦੇ ਹੋਣਾ ਕਿ ਉਹ ਕੰਪਾਉਂਡਰਾ ਸ਼ਰਮ ਦਾ ਨੇ ਦਵਾਈ ਦਾ ਦਿੱਤੀ ਹੈ ਠੀਕ ਡਾਕਟਰ ਦਵਾਈ ਸੈਟਲ ਕਰ ਲੋ ਬੈਠ ਕੇ ਕਰੋ ਤੁਹਾਡੀ ਵੀਡੀਓ ਹੈ ਬੋਦੀ ਬੋਦੀ ਵੇਲੇ ਸੈਟਲਮੈਂਟ ਕਰ ਲੋ ਬੈਠ ਕੇ ਸੈਟਲਮੈਂਟ ਦਾ ਮਤਲਬ ਬਹੁਤ ਹੁੰਦੇ ਬੈਠੋ ਅਸੀਂ ਉਹਨੂੰ ਸਮਝਾਉਣੇ ਆ ਗੱਲ ਹੋਈ ਕੀ ਹੈ ਤੁਹਾਡੀ ਲੈਂਗੁਏਜ ਅਸੀਂ ਵੀ ਉਸ ਨੂੰ ਗੱਲ ਸਮਝਾਉਣਾ ਚਾਹੁੰਦੇ ਸੀ ਕੀ ਹੈ ਕਈ ਵਾਰ ਜਦੋਂ ਵੀ ਕਿਸੇ ਦੀ ਡੈਥ ਹੁੰਦੀ ਹੈਗੀ ਹੈ ਆਪਣੇ ਸਾਰੇ ਦਿਮਾਗ ਦੇ ਵਿੱਚ ਇੱਕ ਗੁੱਸਾ ਰੋਸ਼ ਪੈਦਾ ਹੁੰਦਾ ਹੈਗਾ ਤਾਂ ਉਸ ਨੂੰ ਸ਼ਾਂਤ ਕਰਨਾ ਉਹ ਸੈਟਲਮੈਂਟ ਹੈ ਕਿਸ ਚੀਜ਼ ਦੀ ਸੈਟਲਮੈਂਟ ਵੀ ਉਹਨਾਂ ਦਾ ਗੁੱਸਾ ਸ਼ਾਂਤ ਉਹਨਾਂ ਨੂੰ ਕੀ ਇੱਥੇ ਪ੍ਰੋਬਲਮਸ ਹੈਗੀ ਹੈ ਕੀ ਔਰ ਟ੍ਰੀਟਮੈਂਟ ਹੋਇਆ ਕੀ ਨਹੀਂ ਹੋਇਆ ਉਦੇ ਪਾਪਾ ਦੇ ਉਹਨਾਂ ਤੋਂ ਰਿਟਰਨ ਕੰਸੈਂਟ ਲਿਖਤਾ ਹੋਇਆ ਸੀ ਰਿਟਰਨ ਪਰਸੈਂਟ ਜੀ ਉਹਨਾਂ ਨੇ ਦਿੱਤਾ ਤਾਂ ਇਸੇ ਕਰਕੇ ਦਿੱਤਾ ਜਿਉਂ ਉਹਨਾਂ ਨੂੰ ਆਪਾਂ ਨੇ ਗੱਲ ਸਾਰੀ ਐਕਸਪਲੇਨ ਕੀਤੀ ਹੋਈ ਹੈ ਤੁਹਾਨੂੰ ਕੀ ਲੱਗਦਾ ਜੀ ਬੱਚੇ ਦੀ ਮੌਤ ਦਾ ਕਾਰਨ ਦੇਖੋ ਬੱਚੇ ਦੀ ਮੌਤ ਦੇ ਕਾਰਨ ਕਈ ਹੋ ਸਕਦੇ ਅਸੀਂ ਤਾਂ ਆਪ ਕਹਿ ਰਹੇ ਹਾਂ ਕਿ ਉਸ ਬੱਚੇ ਦਾ ਪੋਸਟਮਾਰਟਮ ਕੀਤਾ ਜਾਵੇ ਤੇ ਆਪਾਂ ਨੂੰ ਐਕਚੁਅਲ ਬਿਮਾਰੀ ਦਾ ਕਾਰਨ ਸਾਹਮਣੇ ਪਤਾ ਲੱਗੇ ਕਦੋਂ ਹੋਈ ਬੱਚੇ ਦੀ ਮੌਤ ਉਹਨਾਂ ਨੂੰ ਕੋਈ ਪਤਾ ਵੀ ਨਹੀਂ ਸੀ ਚੱਲਦਾ ਜਿਵੇਂ ਚੱਲਦਾ ਜਾ ਰਹੇ ਸਾਰਾ ਕੁਝ ਨਹੀਂ ਚੱਲਦਾ ਟਾਈਮਿੰਗ ਤਾਂ ਕੁਝ ਹੋਈਗੀ ਸਰ ਬੱਚੇ ਦੀ ਮੌਤ ਕਿੰਨੇ ਵਜੇ around 11:10 बजे एग्जैक्ट टाइम है टाइम औरा कहंदा बाबा जी इलाज ठीक होया सी के बच्चे दी मौत जड़ी है नेचुरल बच्चे इन पिट पैरे सी या तुसी कह रहे सी के मेडिसिन दे नहीं हो रहे दौरे चलते हैं आपने बच्चे ने ट्रीटमेंट दीदा है वेन्टिलेटर पे पा दो अगली चीज होगी वो सारा कुछ किया था ਉਸ ਤੋਂ ਬਾਅਦ ਵੀ ਜੋ ਇਹ ਪਾਣਾ ਹੋਇਆ ਨਹੀਂ ਉਹਨੂੰ ਦਵਾਈ ਆਪਾਂ ਨੇ ਚੱਲੀ ਤਾਂ ਉਹ ਤਾਂ ਆਪਾਂ ਕੀ ਕਰ ਸਕਦੇ ਆ ਆਪਾਂ ਆਪਣੇ ਵੱਲੋਂ ਤਾਂ ਜਿਹੜੀ ਉਹਦੀ ਲੜਕੀ ਦੀ ਆਵਾਜ਼ ਸੀ ਉਹ ਉਸ ਨਾਲ ਡਾਕਟਰ ਨੇ ਵਿੱਚ ਦੇ ਦਿੱਤੀ ਦੇਖੋ ਮਿਸਟਰ ਉਹਦੇ ਹਰਪਨਲ ਦੀ ਰਜਿਸਟਰੀ ਨੂੰ ਬਾਰ ਕਰ ਕੋ ਬਾਰ-ਬਾਰ ਨਹੀਂ ਦੇਖੋ ਆਈ ਸੀ ਯੂ ਵਿੱਚ ਜਦੋਂ ਬੱਚਾ ਹੁੰਦਾ ਆਪਾਂ ਆਈ ਸੀ ਯੂ ਦੇ ਵਿੱਚ ਜਿਹੜੀ ਐਂਟਰੀ ਆ ਸਟ੍ਰਿਪਟ ਰੱਖੀ ਜਾਂਦੀ ਹੈ ਠੀਕ ਹੈ ਨਾ ਤਾਂ ਆਪਾਂ ਉਥੇ ਕਹਾਂਗੇ ਵੀ ਤੁਸੀਂ ਬਾਰ ਬੈਠੋ ਜੀ ਇਹ ਸਾਰੇ हम तो जो बट तो कोई इस बारे में उन्होंने कोई नहीं किसी ने कुछ किया अब फरवरी पता ही नहीं उन्हें पता ही नहीं बनी ये बात हुई भी है या नहीं हुई देखो ये इल्जाम और रूप है ये सच ही हुई है मतलब पहले थोड़ा कंफर्म आप से भी बात है ਦੇਵਸਤ ਕੈਰੀ ਇਸ ਤਰ੍ਹਾਂ ਦਾ ਸਪੈਸ਼ਲ ਟ੍ਰੀਟਮੈਂਟ ਦੇ ਰਹੇ ਹਾਂ ਅਸਲ ਤੇ ਕਈ ਪ੍ਰਾਈਵੇਟ ਬੱਚੇ ਨੂੰ ਜੋ ਟ੍ਰੀਟਮੈਂਟ ਦੀ ਕੁਰੀ ਲੋਡ ਹੁੰਦੀ ਹੈ ਵੈਂਟੀਲੇਟਰ ਦੀ ਆਮ ਤੌਰ ਤੇ ਪ੍ਰੋਬਲਮ ਆਉਂਦੀ ਹੈ ਅਸੀਂ ਉਹ ਚੀਜ਼ ਫੈਸਿਲਟੀ ਉਹਨਾਂ ਦਿੱਤੀ ਹੈ ਉਹ ਫੈਸਿਲਟੀ ਉਹਨਾਂ ਦਿੱਤੀ ਹੈ ਅਪੀਰੈਂਸ ਨੂੰ ਵੀ ਪਤਾ ਹੈ ਵੀ ਬੱਚਾ ਵੈਂਟੀਲੇਟਰ ਤੇ ਕਿਹਾ ਆਏਗਾ ਪਰ ਮੇਨ ਜਿਹੜੀ ਗੱਲ ਹੈ ਕਿ ਉਹਨਾਂ ਇਨਟਰਨਲ ਜਿਹੜੇ ਬੱਚੇ ਦੇ ਸੀਜ਼ਰਸ ਨੇ ਦਵਾਈਆਂ ਤੋਂ ਬਾਅਦ ਵੀ ਜੇ ਨਹੀਂ ਰੁਕ ਰਹੇ ਤਾਂ ਆਪਾਂ ਦਵਾਈਆਂ ਵਧਾਈ ਜਾ ਰਹੇ ਕਾਰਨ ਕੀ ਹੋਏਗਾ ਕਿ ਉਹ ਕਿਉਂ ਦੇਰ ਤੱਕ ਹੋਵੇਗਾ ਕਿ ਅਸਲਾ ਕਾਰਨ ਕੀ ਲੱਗਦਾ ਤਾਂ ਦੇਖੋ ਜੋ ਵੈਕਸੀਨ ਹੈਗੀ ਹੈ ਇਹ ਵੀ ਅੱਗੇ ਦਿਮਾਗ ਦੇ ਵਿੱਚ ਚੱਲ ਕੇ ਇਨਕੈਫਲਾਈਟਿਸ ਕਰ ਸਕਦੀ ਹੈਗੀ ਤੇ ਉਹਦੇ ਕਰਕੇ ਤੇ ਅਸੀਂ ਉਹਨੂੰ ਤਾਂ ਪੁੱਛਿਆ ਸੀ ਬਟ ਅਸੀਂ ਉਮੀਦ ਕਰ ਰਹੇ ਹਾਂ ਕਿ 1.5 ਸਾਲ ਤੇ ਡੀਪੀਟੀ ਦੀ ਵੈਕਸੀਨ ਲੱਗਦੀ ਹੈ ਹਾਂ ਸਰਕਾਰ ਦੀ ਸਰਕਾਰੀ ਵੈਕਸੀਨ ਲੱਗਦੀ ਹੈ ਉਸ ਤੋਂ ਇਹਨਾਂ ਨੇ ਕੱਲ ਵੈਕਸੀਨ ਵੀ ਲਗਵਾਈ ਸੀ ਵੈਕਸੀਨ ਦੀ ਇੱਕ ਕੰਪਲਿਕੀਸ਼ਨ ਹੈਗੀ ਹੈ ਕਿ ਉਹਦੇ ਵਿੱਚ ਇਹ ਬੱਚੇ ਦੇ ਬ੍ਰੇਨ ਤੇ ਇਫੈਕਟ ਕਰ ਸਕਦੀ ਹੈ ਕਿੰਨੇ ਪਰਸੈਂਟ ਚਾਂਸ ਇਹ ਕਿੰਨੇ ਪਰਸੈਂਟ ਚਾਂਸ ਵੀ ਉਹਨੂੰ ਕੰਪਲਿਕੀਸ਼ਨ ਆਵੇ ਜਾਂ ਟ੍ਰੀਟਮੈਂਟ ਟੇਕ ਹੋਣ ਦੇ ਕੋਚਾ ਠੀਕ ਹੈ ਤੇ ਆਮ ਤਾਂ ਆਪਣੇ ਸਾਰੇ ਇੰਡੀਆ ਤੇ ਲੱਗਦੀ ਹੈ ਕਿ ਸਾਰੇ ਠੀਕ ਹੀ ਹੋ ਜਾਂਦੇ ਨੇ ਜਦੋਂ ਕੰਪਲਿਕੀਸ਼ਨ ਆ ਜਾਂਦੀ ਹੈਗੀ ਉਹ ਕੰਪਲਿਕੀਸ਼ਨ ਕਿਸ ਲੈਵਲ ਤੇ ਹੁੰਦੀ ਹੈ ਉਸ ਤੇ ਹੈ ਕਈ ਵਾਰ ਸਿੰਪਲ ਇੱਕ ਸੀਜ਼ਰ ਆ ਕੇ ਰੁਕ ਜਾਂਦਾ ਹੈਗਾ ਕਈਆਂ ਵੀ ਐਂਡ ਤੱਕ ਇਹ ਕੰਪਲਿਕੀਸ਼ਨ ਚੱਲਦੀਆਂ ਰਹਿੰਦੀਆਂ ਨੇ ਜਿਵੇਂ ਇਸ ਕੇਸ ਲੋਗ ਆਮ ਜੀ ਜੇ ਨਹੀਂ ਮੰਨਦਾ ਸਰ ਕਰਮੀ ਕਹਿੰਦਾ ਨਾ ਤੁਸੀਂ ਜਿੱਤਾ ਕਰੋ ਟ੍ਰੀਟਮੈਂਟ ਕਰਦੇ ਗਰਮੀ ਕੱਲੀ ਕਰ ਵੀ ਵੈਕਸੀਨ ਵੀ ਕਰਦੇ ਵੈਕਸੀਨ ਦੇ ਵਿੱਚ ਜਿਹੜੀ ਇਹ ਕੰਪਲਿਕੀਸ਼ਨ ਹੈ ਉਹਦੇ ਕਰਕੇ ਵੀ ਹੋ ਸਕਦਾ ਹੈਗਾ ਬਾਕੀ ਹੋ ਸਕਦਾ ਕੋਈ ਬੱਚੇ ਨੂੰ ਕੋਈ ਬੁਖਾਰ ਜਾਂ ਕੋਈ ਹੋਰ ਨਹੀਂ ਲੱਗ ਰਿਹਾ ਮੈਂ ਕਹਿੰਦਾ ਤੁਹਾਡੀ ਕੋਈ ਠੀਕ ਮੈਂ ਤਾਂ ਕਹਿ ਨਹੀਂ ਰਿਹਾ ਮੈਂ ਜਸਟੀਫਾਈ ਨਹੀਂ ਕਰ ਰਿਹਾ ਮੈਂ ਜਸਟੀਫਾਈ ਕਰਨ ਦੀ ਪੋਜੀਸ਼ਨ 'ਚ ਨਹੀਂ ਹੈਗਾ ਜਾਂ ਤੁਸੀਂ ਗੱਲ ਹੀ ਠੀਕ ਕਹਿ ਰਹੇ ਮੈਂ ਜਸਟੀਫਾਈ ਨਹੀਂ ਕਰ ਰਿਹਾ ਮੈਂ ਤਾਂ ਇਹ ਦੱਸ ਰਿਹਾ ਕਿ ਜਿਹੜਾ ਜੇ ਤੁਸੀਂ ਕਹੋ ਕਿ ਉਹਨੇ ਦੇਖਿਆ ਇਹਨੇ ਨਹੀਂ ਦੇਖਿਆ ਬਿਲਕੁਲ ਸਹੀ ਗੱਲ ਹੈ ਠੀਕ ਹੈ ਨਾ ਜੇ ਤੁਸੀਂ ਕਹਿੰਦੇ ਤੁਹਾਡੇ ਮਦਰ ਸੀਗੇ ਜਿਹੜੇ ਮਾਤਾ ਜੀ ਬੈਠੇ ਜੋ ਜੋ ਗੱਲ ਕਹਿ ਰਹੇ ਜੇ ਮੈਂ ਕਹਾਂ ਨਹੀਂ ਹੈਗਾ ਤਾਂ ਮੈਂ ਵੇਖੂ ਇੰਨਾ ਸਮਝਦਾਰ ਬੰਦਾ ਬੈਠਾ ਜੋ ਕੁਝ ਕਹਿ ਰਿਹਾ ਸਹੀ ਹੀ ਕਹਿ ਰਿਹਾ ਉਹ ਛੱਡ ਦੇ ਆਪਣੇ ਮਾਂ ਨੂੰ ਐਨੇ ਸੀਨੀਅਰ ਬੰਦੇ ਨੂੰ ਕਹਿਣਾ